ਨਿਹਚਾ ਦੇ ਬਾਰੇ ਅੱਜ ਦਾ ਸਾਡਾ ਟੌਪਿਕ ਆ, ਨਿਹਚਾ ਦੇ ਬਾਰੇ ਆ, ਵਿਸ਼ਵਾਸ ਦੇ ਬਾਰੇ ਆ। ਕਿਉਂਕਿ ਤੁਸੀਂ ਸਾਰੇ ਕਿਹੜੇ ਲੋਕ ਜੇ? ਵਿਸ਼ਵਾਸੀ ਲੋਕ ਜੇ, ਨਿਹਚਾਵਾਨ ਲੋਕ ਜੇ। ਬਹੁਤ ਅੱਛੀ ਗੱਲ ਆ, ਤੁਸੀਂ ਪਰਮੇਸ਼ਰ ਤੇ ਕੀ ਰੱਖਦੇ ਹੋ? ਵਿਸ਼ਵਾਸ ਰੱਖਦੇ ਹੋ, ਨਿਹਚਾ ਰੱਖਦੇ ਹੋ। ਸੋ ਅੱਜ ਦਾ ਸਾਡਾ ਟੌਪਿਕ ਨਿਹਚਾ ਬਾਰੇ ਆ, ਪਰ ਨਿਹਚਾ ਕਿਸ ਤਰ੍ਹਾਂ ਕਰਨੀ ਆ, ਉਹਦੇ ਬਾਰੇ ਸਿੱਖਣਾ ਹੈ। ਲਿਖਣਾ ਜਿਹਨੇ ਟੌਪਿਕ ਲਿਖ ਲਈਏ, ਅਮਲਾਂ ਬਾਝੋਂ ਨਿਹਚਾ ਕੀ ਆ ਭਈ? ਅਮਲਾਂ ਬਾਝੋਂ ਨਿਹਚਾ ਕੀ ਆ? ਮੁਰਦਾ ਆ। ਅਮਲਾਂ ਬਾਝੋਂ ਨਿਹਚਾ ਮੋਈ ਆ, ਮੁਰਦਾ ਵਾ। ਉਹ ਨਿਹਚਾ ਦਾ ਕੋਈ ਫਾਇਦਾ ਨਹੀਂ ਆ, ਜਿੰਨੀ ਦੇਰ ਤੱਕ ਅਮਲ ਹੈਗਾ ਨਹੀਂ ਹੈ। ਤੁਸੀਂ ਨਿਹਚਾ ਕਰਦੇ ਆ ਪਰਮੇਸ਼ਰ ਦੇ ਉੱਤੇ? ਕਿੰਨੇ ਲੋਕ ਨਿਹਚਾ ਕਰਦੇ ਆ? ਕਿੰਨੇ ਲੋਕ ਵਿਸ਼ਵਾਸ ਕਰਦੇ ਆ? ਅਸੀਂ ਹੁਣੇ ਹੁਣੇ ਇੱਕ ਭਜਨ ਗਾਇਆ, पहाड़ों को कह दो कि अभी मैदान में बदल जाएं और तूफानों को कह दो कि अभी थम जाएं। ਕਦੀ ਇਹ ਵਿਸ਼ਵਾਸ, ਇਹ ਨਿਹਚਾ ਕੀਤੀ ਹੈ ਕਿ ਮੈਂ ਕਹਿ ਦਿੱਤਾ, ਪ੍ਰਭੂ ਦੇ ਨਾਂ 'ਚ ਕਮਾਂਡ ਕਰ ਦਿੱਤੀ ਤੇ ਹੋ ਗਿਆ? ਕਦੀ ਕੀਤੀ ਨਿਹਚਾ? ਅੱਜ ਸਾਡੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਕਾਫੀ ਦੇਰ ਦੇ ਇਹੋ ਜਿਹੇ ਮਸਲੇ ਜਿਹੜੇ ਫਸੇ ਪਏ ਨੇ, ਜਿਹੜੇ ਮਸਲੇ ਸਾਡੇ ਹੱਲ ਨਹੀਂ ਹੋ ਰਹੇ। ਕਿਉਂ ਨਹੀਂ ਹੋ ਰਹੇ? ਅਸੀਂ ਤੇ ਨਿਹਚਾਵਾਨ ਹਾਂ, ਅਸੀਂ ਤੇ ਵਿਸ਼ਵਾਸੀ ਹਾਂ, ਕਿਉਂ ਨਹੀਂ ਹੋ ਰਹੇ? ਅੱਜ ਕਾਫੀ ਸਾਡੇ ਕੰਮ ਅਟਕੇ ਪਏ ਨੇ, ਕਾਫੀ ਬਿਮਾਰੀਆਂ ਸਾਡੇ ਵਿੱਚ ਘਰ ਕਰਕੇ ਬਹਿ ਗਈਆਂ ਨੇ। ਅਸੀਂ ਨਿਹਚਾਵਾਨ ਹਾਂ, ਅਸੀਂ ਵਿਸ਼ਵਾਸੀ ਹਾਂ, ਕਿਉਂ ਨਹੀਂ ਹੋ ਰਿਹਾ? ਕਿਉਂਕਿ ਪ੍ਰਭੂ ਨੇ ਤਾਂ ਵਾਅਦਾ ਕੀਤਾ, ਪ੍ਰਭੂ ਨੇ ਵਾਅਦਾ ਕੀਤਾ, ਵਿਸ਼ਵਾਸ ਕਰਨ ਵਾਲੇ ਵਾਸਤੇ ਸਭੋ ਕੁਝ ਹੋ ਸਕਦਾ ਆ। ਹਾਲੇਲੂਇਆ। ਵਿਸ਼ਵਾਸ ਕਰਨ ਵਾਲੇ ਵਾਸਤੇ ਸਭੋ ਕੁਝ ਹੋ ਸਕਦਾ ਆ। ਪਰ ਕਿਹੜੇ ਵਿਸ਼ਵਾਸ ਦੀ ਗੱਲ ਕੀਤੀ ਆ? ਅੱਜ ਪ੍ਰਭੂ ਦੇ ਪਾਕ ਵਚਨ ਦੇ ਵਿੱਚ ਸਿੱਖਾਂਗੇ, ਇਹ ਜਾਣਾਂਗੇ ਕਿ ਕਿਹੜੇ ਵਿਸ਼ਵਾਸ ਦੀ ਗੱਲ ਕੀਤੀ ਆ। ਹੋਰ ਨਹੀਂ ਤੇ ਸਾਰੇ ਲੋਕੀ ਵਿਸ਼ਵਾਸ ਕਰਦੇ ਆ। ਵਿਸ਼ਵਾਸੀ ਤੁਸੀਂ ਹੋ, ਮੈਂ ਵੀ ਵਿਸ਼ਵਾਸੀ ਹਾਂ। ਅੱਜ ਸਾਡੇ ਘਰਾਂ ਦੇ ਮਸਲੇ ਹੱਲ ਨਹੀਂ ਹੁੰਦੇ, ਸਾਡੀਆਂ ਪਰੇਸ਼ਾਨੀਆਂ ਨਹੀਂ ਜਾਂਦੀਆਂ। ਕਿਉਂ ਨਹੀਂ ਜਾਂਦੀਆਂ? ਇਹਦਾ ਮਤਲਬ ਅਸੀਂ ਨਿਹਚਾ ਜ਼ਰੂਰ ਕਰਦੇ ਹਾਂ, ਪਰ ਨਿਹਚਾ 'ਚ ਡਾਵਾਂਡੋਲ ਹੋ ਜਾਂਦੇ ਹਾਂ। ਅਸੀਂ ਪ੍ਰਾਰਥਨਾ ਜ਼ਰੂਰ ਕਰਦੇ ਹਾਂ, ਪਰ ਪ੍ਰਾਰਥਨਾ ਕਰਕੇ ਤੇ ਉਹਦੇ ਤੋਂ ਫੇਰ ਵੀ ਕੀ ਹੋ ਜਾਂਦੇ ਹਾਂ? ਡਾਵਾਂਡੋਲ ਹੋ ਜਾਂਦੇ ਹਾਂ। ਜਦੋਂ ਆਮੀਨ ਕਰਦੇ ਹਾਂ, ਆਮੀਨ ਕਰਕੇ ਉੱਠਦੇ ਹਾਂ ਤੇ ਫੇਰ ਵਿਸ਼ਵਾਸ ਨਹੀਂ ਹੁੰਦਾ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਜਦ ਕਿ ਪ੍ਰਭੂ ਨੇ ਵਾਅਦਾ ਕੀਤਾ, ਪ੍ਰਭੂ ਦਾ ਵਚਨ ਦੱਸਦਾ ਵਾ, ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਪ੍ਰਾਰਥਨਾ ਵਿੱਚ ਮੰਗਦੇ ਹੋ, ਤੁਸੀਂ ਸਮਝੋ ਕਿ ਉਹ ਤੁਹਾਨੂੰ ਕੀ ਹੋ ਗਿਆ? ਮਿਲ ਗਿਆ। ਇਹ ਵਿਸ਼ਵਾਸ ਦੀ ਪ੍ਰਭੂ ਗੱਲ ਕਰਦਾ ਹੈ। ਕਹਿੰਦਾ ਵਿਸ਼ਵਾਸ ਕਰਨ ਵਾਲੇ ਵਾਸਤੇ ਸਭ ਕੁਝ ਹੋ ਸਕਦਾ ਹੈ, ਪਰ ਉਸ ਵਿਸ਼ਵਾਸ ਵਾਲੇ ਵਾਸਤੇ ਹੋ ਸਕਦਾ, ਉਸ ਨਿਹਚਾਵਾਨ ਵਾਸਤੇ ਹੋ ਸਕਦਾ ਹੈ, ਜਿਹੜਾ ਇਹ ਵਿਸ਼ਵਾਸ ਕਰਦਾ ਹੈ ਕਿ ਜੋ ਮੈਂ ਪ੍ਰਾਰਥਨਾ ਕੀਤੀ ਹੈ, ਜੋ ਮੈਂ ਮੰਗ ਲਿਆ, ਉਹ ਮੈਨੂੰ ਕੀ ਹੋ ਗਿਆ? ਮਿਲ ਗਿਆ। ਅਸੀਂ ਅੱਜ ਵੀ ਉਹੀ ਪ੍ਰਾਰਥਨਾ, ਕੱਲ੍ਹ ਵੀ ਉਹੀ ਪ੍ਰਾਰਥਨਾ, ਪਰਸੋਂ ਵੀ ਉਹੀ ਪ੍ਰਾਰਥਨਾ, ਕਿਉਂ ਨਹੀਂ ਸੁਣੀ ਜਾਂਦੀ?
ਉਹ ਪ੍ਰਾਰਥਨਾ ਸੁਣੀ ਨਹੀਂ ਜਾਂਦੀ। ਕਿਉਂ ਨਹੀਂ ਸੁਣੀ ਜਾਂਦੀ? ਕਿਉਂਕਿ ਅਸੀਂ ਪ੍ਰਾਰਥਨਾ ਕਰਦੇ ਤੇ ਜ਼ਰੂਰ ਆ, ਪਰ ਪ੍ਰਾਰਥਨਾ ਕਰਕੇ ਤੇ ਫਿਰ ਭਰੋਸਾ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ। ਨਿਹਚਾ ਜਿੰਨੀ ਮਰਜ਼ੀ ਕਰੀ ਜਾਓ, ਉਨੀ ਦੇਰ ਤੱਕ ਕਦੀ ਅਸੀਂ ਬਰਕਤ ਪਾ ਸਕਦੇ ਨਹੀਂ ਆ। ਆਈਏ ਪ੍ਰਭੂ ਦੇ ਪਾਕ ਵਚਨਾਂ ਦੇ ਵਿੱਚ ਅਸੀਂ ਵੇਖਾਂਗੇ, ਅਮਲਾਂ ਬਾਝੋਂ ਨਿਹਚਾ ਕੀ ਆ? ਮੁਰਦਾ। ਸੋ ਵੇਖਾਂਗੇ ਪਰਮੇਸ਼ਰ ਦੀ ਬਾਣੀ ਯਕੂਬ ਦਾ ਖਤ, ਉਹਦਾ 2 ਅਧਿਆਏ, ਉਹਦੀ 14 ਆਇਤ ਤੋਂ ਪਰਮੇਸ਼ਰ ਦਾ ਵਚਨ ਪੜ੍ਹਾਂਗੇ। ਯਕੂਬ ਦਾ ਖਤ, ਉਹਦਾ 2 ਅਧਿਆਏ, ਉਹਦੀ 14 ਆਇਤ ਤੋਂ ਪਰਮੇਸ਼ਰ ਦਾ ਵਚਨ ਵੇਖਾਂਗੇ। ਸੋ ਜਿਹਨੂੰ ਮਿਲ ਗਿਆ, ਸੋ ਮਿਹਰਬਾਨੀ ਕਰਕੇ ਮੇਰੇ ਨਾਲ ਬੜੇ ਆਰਾਮ ਦੇ ਨਾਲ ਆਪਾਂ ਪੜ੍ਹ ਸਕਦੇ ਹਾਂ। ਪ੍ਰਭੂ ਤੁਹਾਨੂੰ ਬਰਕਤ ਦੇਗਾ, ਆਸ਼ੀਸ਼ ਦੇਗਾ। ਯਕੂਬ ਦਾ ਖਤ, ਉਹਦਾ 2 ਅਧਿਆਇ, ਉਹਦੀ 14 ਆਇਤ।
ਹੇ ਭਰਾਵੋ, ਜੇ ਕੋਈ ਆਖੇ, ਭਈ ਮੈਨੂੰ ਨਿਹਚਾ ਹੈ, ਪਰ ਉਹ ਅਮਲ ਨਾ ਕਰਦਾ ਹੋਵੇ, ਤਾਂ ਕੀ ਲਾਭ ਹੋਇਆ?
ਹੇ ਭਰਾਵੋ, ਜੇ ਕੋਈ ਆਖੇ, ਭਾਈ ਮੈਨੂੰ ਨਿਹਚਾ ਆ, ਪਰ ਅਮਲ ਨਹੀਂ ਕਰਦਾ, ਤਾਂ ਉਹਦਾ ਕੀ ਲਾਭ ਹੋਇਆ? ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦਾ ਦਾਸ ਯਕੂਬ ਕਹਿ ਰਿਹਾ, ਕਹਿੰਦਾ ਹੇ ਭਰਾਵੋ, ਜੇ ਕੋਈ ਵੀ ਇਨਸਾਨ ਆਖੇ ਕਿ ਮੈਂ ਨਿਹਚਾ ਕਰਦਾ ਆ, ਮੈਂ ਵਿਸ਼ਵਾਸ ਕਰਦਾ ਆ, ਪਰ ਜੇ ਇਹਦਾ ਅਮਲ ਨਹੀਂ ਕਰਦਾ ਤਾਂ ਉਹਦਾ ਫਿਰ ਕੀ ਲਾਭ ਹੋਇਆ? ਹਾਂਜੀ।
ਭਲਾ ਇਹ ਨਿਹਚਾ ਉਹਨੂੰ ਬਚਾ ਸਕਦੀ ਹੈ?
ਭਲਾ ਕਹਿੰਦਾ ਇਹ ਨਿਹਚਾ ਜਿਹੜੀ ਉਹਨੂੰ ਬਚਾ ਸਕਦੀ ਆ? ਜੇਕਰ ਉਹ ਅਮਲ ਹੀ ਨਹੀਂ ਕਰਦਾ ਉਹਦੇ ਉੱਤੇ, ਤੇ ਇਹ ਨਿਹਚਾ ਉਹਨੂੰ ਬਚਾ ਸਕਦੀ ਹੈ? ਕਿਉਂਕਿ ਮੈਂ ਪਹਿਲਾਂ ਦੱਸਿਆ ਕਿ ਕਿਹੜੇ ਨਿਹਚਾ ਦੀ ਗੱਲ ਕੀਤੀ ਪਰਮੇਸ਼ਰ ਨੇ, ਕਿ ਨਿਹਚਾ ਕਰਨ ਵਾਲਿਆਂ ਦੇ ਵਿਸ਼ਵਾਸ ਕਰਨ ਨਾਲ ਸਭ ਕੁਝ ਹੋ ਸਕਦਾ ਹੈ। ਉਹਨਾਂ ਨਿਹਚਾ ਵਾਲਿਆਂ ਵਾਸਤੇ ਜਿਹੜੇ ਪ੍ਰਾਰਥਨਾ ਕਰਕੇ ਤੇ ਮੰਨ ਲੈਂਦੇ ਆ ਕਿ ਜੋ ਮੈਂ ਮੰਗ ਲਿਆ ਉਹ ਮੈਨੂੰ ਕੀ ਹੋ ਗਿਆ? ਮਿਲ ਗਿਆ। ਕਹਿੰਦਾ ਭਲਾ ਇਹੋ ਜਿਹੀ ਨਿਹਚਾ ਜਿਹੜੀ ਮੇਰੀ, ਕਹਿੰਦਾ ਮੈਂ ਵਿਸ਼ਵਾਸ ਕਰਦਾ ਪਰ ਅਮਲ ਨਹੀਂ ਕਰਦਾ, ਕੀ ਉਹ ਨਿਹਚਾ ਨੂੰ ਬਚਾ ਸਕਦੀ ਆ? ਹਾਂਜੀ।
ਜੇ ਕੋਈ ਭਾਈ ਜਾਂ ਭੈਣ ਨੰਗਾ ਅਤੇ ਰੱਜਵੀਂ ਰੋਟੀ ਤੋਂ ਥੁੜਿਆ ਹੋਵੇ,
ਕਹਿੰਦਾ ਜੇ ਕੋਈ ਭਾਈ, ਕੋਈ ਭੈਣ, ਕੋਈ ਵੀ ਇਨਸਾਨ ਜਿਹੜਾ ਰੱਜਵੀਂ ਰੋਟੀ ਤੋਂ ਥੁੜਿਆ, ਜਿਹਨੂੰ ਭੁੱਖ ਲੱਗੀ ਆ, ਵਿਚਾਰਾ ਭੁੱਖਾ ਹੀ ਫਿਰਦਾ ਵਾ, ਜਿਹਨੂੰ ਪਾਉਣ ਵਾਸਤੇ ਕੱਪੜੇ ਨਹੀਂ ਜਿਹਦੇ ਕੋਲ, ਜਿਹੜਾ ਕੋਈ ਜ਼ਰੂਰਤਮੰਦ ਆ। ਹਾਂਜੀ।
ਅਤੇ ਤੁਸਾਂ ਵਿੱਚੋਂ ਕੋਈ ਉਹਨਾਂ ਨੂੰ ਆਖੇ,
ਅਤੇ ਤੁਹਾਡੇ ਵਿੱਚੋਂ ਕਹਿੰਦਾ ਕੋਈ ਵੀ ਬੰਦਾ ਉੱਠ ਕੇ ਉਹਨਾਂ ਨੂੰ ਆਖੇ,
ਭਈ ਸੁੱਖ ਸਾਂਦ ਨਾਲ ਜਾਓ,
ਸੁੱਖ ਸਾਂਦ ਨਾਲ ਆਪਣੇ ਘਰ ਨੂੰ ਜਾਓ,
ਨਿੱਘੇ ਅਤੇ ਰੱਜੇ ਪੁੱਜੇ ਰਹੋ,
ਨਿੱਘੇ ਤੇ ਰੱਜੇ ਪੁੱਜੇ ਰਹੋ, ਨਿੱਘੇ ਤੇ ਰੱਜੇ ਪੁੱਜੇ ਰਹੋ। ਰੱਜ ਜੂਗਾ? ਹਾਲੇਲੂਇਆ। ਉਹਨੂੰ ਰੋਟੀ ਖਾਣ ਨੂੰ ਦਿੱਤੀ ਨਹੀਂ ਆ, ਪਾਉਣ ਨੂੰ ਕੱਪੜਾ ਦਿੱਤਾ ਨਹੀਂ ਆ। ਕਹਿੰਦਾ ਰੋਟੀ ਦਾ ਕੱਪੜੇ ਦਾ ਥੋੜ ਹੈ ਉਹਨੂੰ, ਭੁੱਖਾ ਫਿਰਨ ਡਿਆ ਵਾ, ਰੋਟੀ ਉਹਦੇ ਖਾਣ ਵਾਸਤੇ ਨਹੀਂ ਆ, ਪਾਉਣ ਦੇ ਉਹਦੇ ਕੱਪੜੇ ਨਹੀਂ ਆ। ਤੇ ਕਹਿੰਦਾ ਤੁਹਾਡੇ ਚ ਕੋਈ ਉਹਨੂੰ ਕਵੇ ਵੀ ਜਾ ਭਈ ਰੱਜਿਆ ਪੁੱਜਿਆ ਰਹੋ ਤੇ ਨਿੱਘਾ ਰਹੋ ਤੇ ਰੱਜਿਆ ਪੁੱਜਿਆ ਰਹੋ, ਰੱਜੂਗਾ ਕਹਿਣ ਦੇ ਨਾਲ? ਗੱਲਾਂ ਨਾਲ ਰੱਜੂਗਾ ਕਦੀ? ਗੱਲਾਂ ਨਾਲ ਕਦੀ ਵੀ ਨਹੀਂ ਰੱਜਦਾ ਬੰਦਾ। ਕਦੀ ਕੀ ਗੱਲਾਂ ਨਾਲ ਨਿੱਘਾ ਹੋ ਜਾਏਗਾ? ਨਿੱਘਾ ਤਾਂ ਹੋਵੇਗਾ, ਨਿੱਘ ਤਾਂ ਮਿਲੇਗਾ ਜਦੋਂ ਉਹਨੂੰ ਪ੍ਰੈਕਟੀਕਲ ਕਰਾਂਗੇ, ਉਹਨੂੰ ਕੱਪੜੇ ਦੇ ਦੇਵਾਂਗੇ। ਉਹ ਰੱਜੇਗਾ ਤਾਂ ਜਦੋਂ ਅਸੀਂ ਖਾਣ ਵਾਸਤੇ ਉਹਨੂੰ ਰੋਟੀ ਦੇ ਦੇਵਾਂਗੇ। ਤੇ ਜਿੰਨੀ ਦੇਰ ਤੱਕ ਉਸ ਚੀਜ਼ ਤੇ ਆਪਾਂ ਪ੍ਰੈਕਟੀਕਲ ਨਹੀਂ ਕਰਦੇ, ਉਹਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਨਹੀਂ ਕਰਦੇ, ਗੱਲਾਂ ਦੇ ਨਾਲ ਕੁਝ ਨਹੀਂ ਬਣਦਾ। ਇਸ ਤਰ੍ਹਾਂ ਕਦੇ ਵੀ, ਇਦਾਂ ਦੀ ਨਿਹਚਾ ਕਦੇ ਵੀ ਸਫਲ ਨਹੀਂ ਹੁੰਦੀ। ਕਹਿੰਦਾ ਉਹ ਕਦੇ ਵੀ ਇਦਾਂ ਰੱਜ ਸਕਦਾ ਨਹੀਂ ਹੈ। ਹਾਂਜੀ, ਪੜ੍ਹ ਦਈਏ।
ਜਿਹੜੀਆਂ ਵਸਤਾਂ ਸਰੀਰ ਲਈ ਲੋੜੀਂਦੀਆਂ ਹਨ,
ਜਿਹੜੀਆਂ ਵਸਤੂਆਂ ਸਰੀਰ ਦੀ ਲੋੜੀਂਦੀਆਂ ਹਨ, ਸਰੀਰ ਨੂੰ ਵਰਤਣ ਵਾਸਤੇ ਜ਼ਰੂਰੀ ਚਾਹੀਦੀਆਂ ਨੇ,
ਉਹ ਤੁਸਾਂ ਉਹਨਾਂ ਨੂੰ ਨਾ ਦਿੱਤੀਆਂ, ਤਾਂ ਕੀ ਲਾਭ ਹੋਇਆ?
ਉਹ ਤੁਸੀਂ ਉਹਨਾਂ ਨੂੰ ਨਹੀਂ ਦਿੱਤੀਆਂ, ਤੇ ਫਿਰ ਕੀ ਲਾਭ ਹੋਇਆ? ਕਹਿੰਦੇ ਉਹਦੇ ਨਾਲ ਰੱਜ ਥੋੜੀ ਜਾਏਗਾ। ਗੱਲਾਂ ਕਰਨਾ ਕਦੀ ਵੀ ਰੱਜ ਸਕਦਾ ਨਹੀਂ ਹੈ, ਨਾ ਗੱਲਾਂ ਕਰਨ ਦੇ ਨਾਲ ਉਹ ਨਿੱਘਾ ਹੀ ਹੋ ਸਕਦਾ ਆ। ਉਹ ਤਾਂ ਹੀ ਹੋਵੇਗਾ ਜਦੋਂ ਤੁਸੀਂ ਪ੍ਰੈਕਟੀਕਲ ਕਰੋਗੇ। ਹਾਂਜੀ, ਪੜ੍ਹ ਦਈਏ।
ਇਸੇ ਪ੍ਰਕਾਰ ਨਿਹਚਾ ਜੋ ਅਮਲ ਸਹਿਤ ਨਾ ਹੋਵੇ,
ਇਸੇ ਤਰ੍ਹਾਂ ਕਹਿੰਦਾ ਨਿਹਚਾ ਜਿਹੜੀ ਅਮਲਾਂ ਦੇ ਸਹਿਤ ਨਾ ਹੋਵੇ,
ਤਾਂ ਆਪਣੇ ਆਪ ਤੋਂ ਮੋਈ ਹੋਈ ਹੈ।
ਉਹ ਮੋਈ ਹੋਈ ਹੈ ਨਿਹਚਾ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਇਸੇ ਤਰ੍ਹਾਂ ਨਿਹਚਾ ਜਿਹੜੀ ਅਮਲਾਂ ਦੇ ਸਹਿਤ ਨਹੀਂ ਆ, ਉਹ ਕੀ ਆ? ਮੋਈ ਹੋਈ ਨਿਹਚਾ ਵਾ, ਮੁਰਦਾ ਨਿਹਚਾ ਵਾ, ਜਿਹੜਾ ਪ੍ਰੈਕਟੀਕਲ ਕਰਦੇ ਨਹੀਂ। ਕਿਸੇ ਜੋ ਮੰਗ ਲਿਆ, ਉਹ ਕਹਿੰਦੇ ਨਹੀਂ ਕਿ ਸਾਨੂੰ ਮਿਲ ਗਿਆ ਹੁਣ। ਫਿਰ ਤੋਂ ਉਹੀ ਕਹਿੰਦੇ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਪਤਾ ਨਹੀਂ ਇਹ ਕੰਮ ਹੋਣਾ ਕਿ ਨਹੀਂ ਹੋਣਾ, ਸ਼ਾਇਦ ਹੋ ਹੀ ਜਾਵੇ, ਇਹ ਪਤਾ ਨਹੀਂ ਨਾ ਹੀ ਹੋਵੇ। ਕਿਸੇ ਵੇਲੇ ਜੇ ਹੀ ਲਾ ਛੱਡਦੇ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਮਰਕੁਸ ਦੇ ਵਿੱਚ ਹੀ ਲਿਖਿਆ ਵਾ, 9 ਦੇ ਵਿੱਚ ਹੀ, ਜਿੱਥੇ ਇੱਕ ਆਦਮੀ ਆ ਜਿਹੜਾ ਪੁੱਤਰ ਜਿਹੜਾ ਬੜਾ ਬਿਮਾਰ ਆ, ਡੂੰਘੀ ਬੋਲੀ ਬਦਰੂਹ ਉਹਨੂੰ ਚੰਬੜੀ ਹੋਈ ਆ, ਝੱਗ ਛੱਡਦਾ, ਬੜੀ ਬੁਰੀ ਹਾਲਤ ਹੁੰਦੀ ਆ। ਉਹ ਯਿਸੂ ਦੇ ਚੇਲਿਆਂ ਕੋਲ ਲੈ ਕੇ ਆਏ ਵੀ ਇਹ ਬਦਰੂਹਾਂ ਨੂੰ ਕੱਢ ਦੇਣ, ਪਰ ਕਿਸੇ ਕਾਰਨ ਉਹ ਕੱਢ ਨਹੀਂ ਸਕੇ। ਨਿਹਚਾ ਵਾਲੀ ਪ੍ਰਾਰਥਨਾ ਨਹੀਂ। ਯਿਸੂ ਕੋਲ ਆਏ, ਯਿਸੂ ਨੇ ਕਿਹਾ ਵੀ ਇਹਨਾਂ ਨਾਲ ਕਿਉਂ ਤੁਸੀਂ ਬਹਿਸ ਕਰਦੇ ਹੋ? ਕਹਿੰਦੇ ਅਸੀਂ ਲੈ ਕੇ ਆਏ ਵੀ ਠੀਕ ਕਰ ਦੇਣ, ਪਰ ਇਹ ਕੱਢ ਨਹੀਂ ਸਕੇ। ਕਹਿੰਦਾ ਮੈਨੂੰ ਪਤਾ ਕਿ ਤੁਸੀਂ ਕਰ ਸਕਦੇ ਹੋ। ਕਹਿੰਦਾ ਜੇਕਰ ਤੁਸੀਂ ਕੁਝ ਕਰ ਸਕਦੇ ਹੋ, ਮੁੰਡੇ ਦਾ ਪਿਓ ਵੀ ਕਹਿੰਦਾ ਜੇਕਰ ਤੁਸੀਂ ਕੁਝ ਕਰ ਸਕਦੇ ਹੋ ਤੇ ਸਾਡੇ ਤੇ ਤਰਸ ਕਰਕੇ ਤੇ ਇਹਨੂੰ ਕਰ ਦਿਓ, ਚੰਗਾ ਕਰ ਦਿਓ। ਯਿਸੂ ਨੇ ਵੀ ਅੱਗੋਂ ਜਵਾਬ ਉਸੇ ਤਰ੍ਹਾਂ ਦਿੱਤਾ, ਕਹਿੰਦਾ ਜੇ ਤੁਸੀਂ ਕਰ ਸਕਦੇ ਹੋ, ਹਾਲੇਲੂਇਆ। ਉਹਨੇ ਕਿਹਾ ਜੇ ਤੁਸੀਂ ਕਰ ਸਕਦੇ ਹੋ ਤੇ ਸਾਡੇ ਤੇ ਤਰਸ ਕਰਕੇ ਤੇ ਇਸ ਮੁੰਡੇ ਨੂੰ ਚੰਗਾ ਕਰ ਦਿਓ। ਤੇ ਯਿਸੂ ਨੇ ਵੀ ਉਸੇ ਤਰ੍ਹਾਂ ਜਵਾਬ ਦਿੱਤਾ, ਕਹਿੰਦਾ ਜੇ ਤੁਸੀਂ ਕਰ ਸਕਦੇ ਹੋ। ਨਿਹਚਾ ਕਰੋ ਤੇ ਨਿਹਚਾ ਕਰਨ ਵਾਲੇ ਵਾਸਤੇ ਸਭੋ ਕੁਝ ਹੋ ਸਕਦਾ ਵਾ। ਨਿਹਚਾ ਕਰਨ ਵਾਸਤੇ ਪੂਰੀ ਇਮਾਨਦਾਰੀ ਨਾਲ, ਅਮਲਾਂ ਦੇ ਨਾਲ ਨਿਹਚਾ ਕਰਨ ਵਾਸਤੇ ਯਿਸੂ ਨੇ ਕਿਹਾ ਵਾ। ਇਹੋ ਜਿਹੇ ਵਿਸ਼ਵਾਸ ਦੇ ਨਾਲ ਚੰਗਿਆਈ ਮਿਲਦੀ ਹੈ, ਇਹੋ ਜਿਹੇ ਵਿਸ਼ਵਾਸ ਦੇ ਨਾਲ ਬੰਧਨ ਟੁੱਟਦੇ ਆ, ਇਹੋ ਜਿਹੇ ਵਿਸ਼ਵਾਸ ਦੇ ਨਾਲ ਹਰ ਮਸਲਾ ਹੱਲ ਹੁੰਦਾ, ਜਿਹੜੀ ਅਮਲਾਂ ਦੇ ਨਾਲ ਵਿਸ਼ਵਾਸ ਹੋਵੇ, ਅਮਲਾਂ ਨਾਲ ਜਿਹੜੀ ਨਿਹਚਾ ਹੋਵੇ। ਸੋ ਦੂਜੀ ਨਿਹਚਾ ਕਹਿੰਦਾ, ਆਮ ਨਿਹਚਾ ਜਿਹੜੀ ਵਿਖਾਵੇ ਦੀ ਕਿ ਮੈਂ ਵਿਸ਼ਵਾਸ ਕਰਦਾ, ਨਿਹਚਾ ਕਰਦਾ ਵਾਂ, ਤੇ ਇਹੋ ਜਿਹੀ ਨਿਹਚਾ ਦਾ ਕੋਈ ਫਾਇਦਾ ਨਹੀਂ। ਕਹਿੰਦੇ ਨਿਹਚਾ ਜਿਹੜੀ ਅਮਲਾਂ ਤੋਂ ਰਹਿਤ ਆ, ਉਹ ਬਿਲਕੁਲ ਕੀ ਆ? ਮੋਈ ਹੋਈ ਆ, ਮੁਰਦਾ ਵਾ। ਹਾਂਜੀ, ਪੜ੍ਹ ਲਈਏ।
ਤੂੰ ਨਿਹਚਾ ਰੱਖਦਾ ਹੈ।
ਤੂੰ ਨਿਹਚਾ ਰੱਖਦਾ ਹੈ।
ਜੋ ਪਰਮੇਸ਼ਵਰ ਇੱਕੋ ਹੈ।
ਜੋ ਪਰਮੇਸ਼ਰ ਇੱਕੋ ਆ।
ਇਹ ਤੂੰ ਅੱਛਾ ਕਰਦਾ ਹੈ।
ਕਹਿੰਦਾ ਇਹ ਤੂੰ ਬੜੀ ਵਧੀਆ ਗੱਲ ਕਰਦਾ ਹੈ, ਬਹੁਤ ਵਧੀਆ ਗੱਲ ਹੈ। ਮੈਂ ਪਹਿਲਾਂ ਗੱਲ ਕੀਤੀ, ਅਸੀਂ ਸਾਰੇ ਵਿਸ਼ਵਾਸੀ ਆ। ਤੁਹਾਨੂੰ ਪੁੱਛਿਆ ਕਿੰਨੇ ਜਣੇ ਨਿਹਚਾਵਾਨ, ਕਿੰਨੇ ਵਿਸ਼ਵਾਸੀ ਲੋਕ ਹੋ, ਤੁਸੀਂ ਸਾਰੇ ਹੱਥ ਖੜੇ ਕੀਤੇ। ਬਹੁਤ ਹੀ ਵਧੀਆ ਗੱਲ ਆ, ਤੁਸੀਂ ਵਿਸ਼ਵਾਸੀ ਲੋਕ ਵਿਸ਼ਵਾਸ ਕਰਦੇ ਹੋ। ਕਹਿੰਦਾ ਤੂੰ ਅੱਛਾ ਕਰਦਾ ਆ।
ਭੂਤ ਇਹੋ ਨਿਹਚਾ ਕਰਦੇ ਹਨ।
ਹਾਲੇਲੂਇਆ, ਹਾਲੇਲੂਇਆ। ਕਹਿੰਦਾ ਭੂਤ ਵੀ ਕਰਦੇ ਆ। ਬੋਲਦੀ ਆਪਣੇ ਮੂੰਹ ਤੋਂ, ਭੂਤ ਵੀ ਕੀ ਕਰਦੇ ਆ ਭਈ? ਇਹੋ ਹੀ ਨਿਹਚਾ ਵੀ ਕਰਦੇ ਆ। ਇਹਦਾ ਮਤਲਬ ਜੇ ਸਾਡੀ ਨਿਹਚਾ ਇਦਾਂ ਦੀ ਆ ਤੇ ਤੁਸੀਂ ਫਿਰ ਮੇਰੇ ਖਿਆਲ ਥੋੜਾ ਜਿਹਾ ਗੁੱਸਾ ਜਿਹਾ ਵੀ ਕਰੋਗੇ। ਹਾਲੇਲੂਇਆ। ਕਰੋਗੇ ਕਿ ਨਹੀਂ? ਜੇਕਰ ਇਹੋ ਜਿਹੀ ਅਸੀਂ ਨਿਹਚਾ ਕਰਦੇ ਆ ਤੇ ਕਹਿੰਦਾ ਇਹੋ ਜਿਹੀ ਨਿਹਚਾ ਤੇ ਭੂਤ ਵੀ ਕਰਦੇ ਆ। ਇਦਾਂ ਦਾ ਵਿਸ਼ਵਾਸ ਭੂਤ ਵੀ ਕਰਦੇ ਆ, ਕਿਉਂਕਿ ਪੜ੍ਹ ਕੇ ਵੇਖਦੇ ਆ ਮਰਕਸ 5 ਦੀ 6 ਤੇ 7, 6 7 ਆਇਤ ਪੜ੍ਹਦੀ। ਮਰਕਸ 5 ਦੀ 6 7, ਫਿਰ ਇੱਥੇ ਆ ਜਾਵਾਂਗੇ। ਕਹਿੰਦਾ ਜੇ ਇਹੋ ਜਿਹੀ ਨਿਹਚਾ ਤੂੰ ਕਰਦਾ ਆ, ਇਹੋ ਜਿਹੀ ਨਿਹਚਾ ਤੇ ਫਿਰ ਕਰਦੇ ਆ ਭੂਤ ਵੀ ਕਰਦੇ ਆ ਤੇ ਪਰਮੇਸ਼ਰ ਦੇ ਕੋਲ ਕੀ ਕਰਦੇ ਆ? ਇਹ ਨਿਹਚਾ ਦੇ ਨਾਲ ਉਹ ਡਰਦੇ ਆ ਕਿ ਪਰਮੇਸ਼ਰ ਆ ਤੇ ਸਭ ਕੁਝ ਕਰ ਸਕਦਾ ਆ। ਇਹੋ ਜਿਹੀ ਨਿਹਚਾ ਕਰਦਾ, ਉਹ ਵੀ ਡਰਦੇ ਆ। 5 ਦੀ 6 ਤੇ 7।
ਜਾਂ ਉਸਨੇ ਯਿਸੂ ਨੂੰ ਦੂਰੋਂ ਡਿਠਾ।
ਜਾਂ ਉਸ ਭੂਤ ਵਾਲੇ ਇਨਸਾਨ ਨੇ ਜਿਹੜਾ ਕਿ ਬਾਹਰ ਪਹਾੜਾਂ 'ਚ ਰਹਿੰਦਾ, ਆਪਣੇ ਆਪ ਨੂੰ ਬੁਰੀ ਹਾਲਤ ਕਰਦਾ, ਪੱਥਰਾਂ ਨਾਲ ਮਾਰਦਾ, ਵੱਢਦਾ ਆ, ਬੁਰੀ ਹਾਲਤ ਆ। ਕਹਿੰਦਾ ਜਿਹਦੇ ਵਿੱਚ ਲਸ਼ਕਰ ਵੜਿਆ ਆ ਵਾ ਭੂਤਾਂ ਦਾ। ਕਹਿੰਦਾ ਜਾਂ ਉਹਨੇ ਯਿਸੂ ਮਸੀਹ ਨੂੰ ਦੂਰੋਂ ਵੇਖਿਆ, ਤਾਂ ਦੌੜ ਕੇ ਆਇਆ।
ਤਾਂ ਦੌੜ ਕੇ ਆਇਆ। ਅਤੇ ਉਹਨੂੰ ਮੱਥਾ ਟੇਕਿਆ।
ਅਤੇ ਉਹਨੂੰ ਆ ਕੇ ਮੱਥਾ ਟੇਕਿਆ।
ਔਰ ਉੱਚੀ ਆਵਾਜ਼ ਨਾਲ ਪੁਕਾਰ ਕੇ ਬੋਲਿਆ।
ਅਤੇ ਉੱਚੀ ਆਵਾਜ਼ ਨਾਲ ਪੁਕਾਰ ਕੇ ਕਹਿਣ ਲੱਗਾ, ਹੇ ਯਿਸੂ,
ਹੇ ਯਿਸੂ, ਮਹਾਪਰਮੇਸ਼ਰ ਦੇ ਪੁੱਤਰ,
ਮਹਾਪਰਮੇਸ਼ਰ ਦੇ ਪੁੱਤਰ,
ਤੇਰਾ ਮੇਰੇ ਨਾਲ ਕੀ ਕੰਮ?
ਤੇਰਾ ਮੇਰੇ ਨਾਲ ਕੀ ਕੰਮ ਆ?
ਮੈਂ ਤੈਨੂੰ ਪਰਮੇਸ਼ਰ ਦੀ ਸਹੁੰ ਦਿੰਦਾ ਹਾਂ।
ਮੈਂ ਤੈਨੂੰ ਪਰਮੇਸ਼ਰ ਦੀ ਸਹੁੰ ਦੇਣਾ ਆ।
ਮੈਨੂੰ ਦੁੱਖ ਨਾ ਦੇ।
ਮੈਨੂੰ ਦੁੱਖ ਨਾ ਦੇ। ਲਿਖਿਆ ਭੂਤ ਵੀ ਡਰਦੇ ਆ, ਇਹੋ ਨਿਹਚਾ ਭੂਤ ਵੀ ਕਰਦੇ ਆ। ਉੱਥੇ ਆ ਜਾਓ ਫਿਰ। ਇਹੋ ਨਿਹਚਾ ਭੂਤ ਵੀ ਕਰਦੇ ਆ। ਇਹਦਾ ਮਤਲਬ ਫਿਰ ਸਾਨੂੰ ਇਹੋ ਜਿਹੀ ਨਿਹਚਾ ਕਰਨੀ ਚਾਹੀਦੀ ਨਹੀਂ ਆ। ਨਿਹਚਾ ਅਮਲਾਂ ਦੇ ਸਹਿਤ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਾਨੂੰ ਬਰਕਤ ਮਿਲੇ, ਆਸ਼ੀਸ਼ ਮਿਲੇ। ਹਾਂਜੀ, ਪੜ੍ਹੀਏ।
ਭੂਤ ਇਹੋ ਨਿਹਚਾ ਕਰਦੇ ਹਨ।
ਭੂਤ ਵੀ ਇਹੋ ਨਿਹਚਾ ਕਰਦੇ ਆ।
ਅਤੇ ਕੰਬਦੇ ਹਨ।
ਅਤੇ ਕੰਬਦੇ ਹਨ।
ਪਰ ਹੇ ਨਿਕੰਮਿਆ ਮਨੁੱਖਾ,
ਪਰ ਹੇ ਨਿਕੰਮਿਆ ਮਨੁੱਖਾ,
ਕੀ ਤੂੰ ਇਹ ਜਾਣਨਾ ਚਾਹੁੰਦਾ ਹੈ?
ਕੀ ਤੂੰ ਇਹ ਜਾਣਨਾ ਚਾਹੁੰਦਾ ਆ?
ਭਈ ਅਮਲਾਂ ਬਾਝੋਂ ਨਿਹਚਾ ਅਕਾਰਥ ਹੈ।
ਅਮਲਾਂ ਬਾਝੋਂ ਨਿਹਚਾ ਕੀ ਆ ਭਈ?
ਅਕਾਰਥ।
ਅਕਾਰਥ ਹੈ, ਉਹਦਾ ਕੋਈ ਮੁੱਲ ਹੈਗਾ ਨਹੀਂ ਹੈ। ਅਮਲਾਂ ਬਾਝੋਂ ਨਿਹਚਾ ਦਾ ਕੋਈ ਵੀ ਮੁੱਲ ਨਹੀਂ ਹੈ। ਹਾਂਜੀ।
ਕੀ ਸਾਡਾ ਪਿਤਾ ਅਬਰਾਹਮ
ਕੀ ਸਾਡਾ ਪਿਤਾ ਅਬਰਾਹਮ
ਅਮਲਾਂ ਨਾਲ ਧਰਮੀ ਨਹੀਂ ਠਹਿਰਿਆ ਗਿਆ?
ਅਮਲਾਂ ਨਾਲ ਧਰਮੀ ਨਹੀਂ ਠਹਿਰਾਇਆ ਗਿਆ? ਕਹਿੰਦਾ ਸਾਡਾ ਪਿਤਾ ਅਬਰਾਹਮ ਕੀ ਅਮਲਾਂ ਨਾਲ ਨਹੀਂ ਧਰਮੀ ਠਹਿਰਾਇਆ ਗਿਆ? ਕਿਉਂਕਿ ਅਬਰਾਹਮ ਜਿਹਨੂੰ ਵਿਸ਼ਵਾਸੀਆਂ ਦਾ ਪਿਤਾ ਕਹਿੰਦੇ ਆ, ਉਹਨੂੰ ਅਸੀਂ ਕੀ ਕਹਿੰਦੇ ਆ? ਵਿਸ਼ਵਾਸੀਆਂ ਦਾ ਪਿਤਾ। ਕਹਿੰਦੇ ਅਸੀਂ ਵਿਸ਼ਵਾਸੀ ਆ, ਅਸੀਂ ਕਿਹਦੀ ਔਲਾਦ ਆ?
ਅਮਲਾ ਅਬਰਾਹਾਮ ਦੀ ਅੰਸ਼ ਸੀ, ਅਬਰਾਹਾਮ ਦੀ ਔਲਾਦ ਆ ਸੀ, ਉਹਦੀ ਅੰਸ਼ ਆ, ਵਿਸ਼ਵਾਸੀਆਂ ਦਾ ਪਿਤਾ ਉਹ। ਕਹਿੰਦਾ ਕਿ ਸਾਡਾ ਪਿਤਾ ਅਬਰਾਹਾਮ ਜਿਹੜਾ, ਉਹ ਵੀ ਵਿਸ਼ਵਾਸ ਦੇ ਨਾਲ, ਨਿਹਚਾ ਦੇ ਨਾਲ ਉਹ ਵੀ ਧਰਮੀ ਨਹੀਂ ਠਹਿਰਿਆ? ਜੋ ਪਰਮੇਸ਼ਰ ਦੇ ਨਾਲ ਵਚਨ ਪੂਰਾ ਕੀਤਾ ਸੀ, ਉਹ ਕਾਇਮ ਰੱਖਿਆ, ਕਿਉਂਕਿ ਉਹਨੇ ਉਹ ਨਿਹਚਾ ਕੀਤੀ। ਉਤਪਤ ਉਹਦੇ 22 ਅਧਿਆਇ ਵਿੱਚ ਸਾਰੇ ਤੁਸੀਂ ਪੜ੍ਹ ਸਕਦੇ ਹੋ ਘਰੇ। ਜਦੋਂ ਉਹਦੇ ਪੁੱਤਰ ਨੂੰ, ਇਸਹਾਕ ਨੂੰ ਪਰਮੇਸ਼ਰ ਨੇ ਮੰਗ ਲਿਆ ਕਿ ਆਪਣੇ ਪੁੱਤਰ ਨੂੰ ਮੇਰੇ ਨਾਮ ਦੇ ਕਰਕੇ ਇੱਕ ਪਹਾੜ ਉੱਤੇ ਮੋਰੀਆ ਸ਼ਹਿਰ ਦੇ ਵਿੱਚ ਜਾ, ਉੱਥੇ ਜਿਹੜਾ ਪਹਾੜ ਮੈਂ ਕਹਾਂਗਾ ਉੱਥੇ ਜਾ ਕੇ ਆਪਣੇ ਪੁੱਤਰ ਨੂੰ ਮੇਰੇ ਨਾਮ ਦੀ ਖਾਤਰ ਹੋਮ ਦੀ ਬਲੀ ਚੜਾ। ਜਦੋਂ ਰਸਤੇ ਵਿੱਚ ਦੋਵੇਂ ਪਿਓ ਪੁੱਤਰ ਤੁਰੇ ਜਾ ਰਹੇ ਆ ਤੇ ਅਬਰਾਹਮ ਦਾ ਵਿਸ਼ਵਾਸ ਵੇਖੋ, ਜਿਹੜਾ ਅਮਲਾਂ ਦੇ ਨਾਲ ਵਿਸ਼ਵਾਸ ਆ, ਅਮਲਾਂ ਦੇ ਨਾਲ ਨਿਹਚਾ ਜਿਹੜੀ ਆ, ਉਹ ਨਿਹਚਾ ਦੀ ਗੱਲ ਕਰਨ ਲੱਗੇ ਆ। ਜਦੋਂ ਰਸਤੇ ਵਿੱਚ ਜਾ ਰਹੇ ਆ, ਇਸਹਾਕ ਪੁੱਛਦਾ ਹੈ, ਕਹਿੰਦਾ, ਪਿਤਾ ਜੀ, ਸਾਡੇ ਕੋਲ ਲੱਕੜੀਆਂ ਵੀ ਆ, ਸਾਡੇ ਕੋਲ ਅੱਗ ਵੀ ਆ, ਸਾਡੇ ਕੋਲ ਬਲੀ ਦੇ ਵਾਸਤੇ ਛੁਰੀ ਵੀ ਆ, ਪਰ ਜਿਹਦੀ ਬਲੀ ਦੇਣੀ ਆ ਉਹ ਲੇਲਾ ਕਿੱਥੇ ਆ? ਸੋ ਬੜੇ ਵੱਡੇ ਵਿਸ਼ਵਾਸ ਦੇ ਨਾਲ ਅਬਰਾਹਮ ਨੇ ਕਿਹਾ, ਕਹਿੰਦਾ, ਹੇ ਮੇਰੇ ਪੁੱਤਰ, ਬਲੀ ਦੇ ਵਾਸਤੇ ਪਰਮੇਸ਼ਰ ਲੇਲਾ ਆਪ ਹੀ ਦੇਵੇਗਾ, ਇੰਤਜ਼ਾਮ ਕਰੇਗਾ। ਉਹਨੂੰ ਪਤਾ ਕਿ ਮੇਰਾ ਪਰਮੇਸ਼ਰ ਇੰਤਜ਼ਾਮੀ ਪਰਮੇਸ਼ਰ ਹੈ, ਕਦੇ ਵੀ ਮੇਰੇ ਪੁੱਤਰ ਨੂੰ ਮਰਨ ਦੇਵੇਗਾ ਨਹੀਂ। ਅਮਲਾਂ ਦੇ ਨਾਲ ਉਹਨੇ ਕੀਤਾ, ਮੈਂ ਜਾ ਗਿਆ, ਡਰਿਆ ਨਹੀਂ ਉਹ। ਜੇ ਸਾਡੇ ਵਰਗਾ ਹੁੰਦਾ, ਸਾਡੀ ਇਹੋ ਜਿਹੀ ਨਿਹਚਾ ਨਹੀਂ ਸੀ ਹੋਣੀ ਜਿਹੋ ਜਿਹੀ ਅੱਜ ਅਸੀਂ ਨਿਹਚਾਵਾਨ ਆ। ਅਸੀਂ ਕਹਿਣਾ, ਮੈਂ ਕਿਉਂ ਵੀ ਆਪਣਾ ਪੁੱਤਰ ਮਾਰ ਲਵਾਂ, ਪਤਾ ਨਹੀਂ ਰੱਬ ਪਰਮੇਸ਼ਰ ਉੱਥੇ ਪਰ ਲੇਲਾ ਭੇਜੇ ਕਿ ਨਾ ਭੇਜੇ, ਕੋਈ ਇੰਤਜ਼ਾਮ ਕਰੇ ਨਾ ਕਰੇ, ਉਹਨੇ ਕੀਤਾ ਕਰਨਾ ਕਿ ਨਹੀਂ ਕਰਨਾ, ਐਵੇਂ ਮੈਂ ਆਪਣਾ ਮੁੰਡਾ ਵੀ ਮਾਰ ਲਵਾਂ, ਕੀ ਫਾਇਦਾ? ਪਰ ਉਹਨੂੰ ਵਿਸ਼ਵਾਸ ਆ ਕਿ ਮੇਰੇ ਪੁੱਤਰ ਨੂੰ ਕੁਝ ਵੀ ਹੋਵੇਗਾ ਨਹੀਂ। ਅਮਲਾਂ ਦੇ ਨਾਲ ਜਿਹੜੀ ਨਿਹਚਾ, ਉਹਨੇ ਅਮਲ ਕੀਤਾ। ਜਦੋਂ ਜਾ ਕੇ ਬਲੀ ਚੜਾਉਣ ਲੱਗਾ, ਰੁਕਿਆ ਨਹੀਂ ਉਹ, ਇੱਕ ਮਿੰਟ ਵੀ ਉਹ ਰੁਕਿਆ ਨਹੀਂ ਆ ਕਿ ਮੈਂ ਇਹ ਕੰਮ ਨਹੀਂ ਕਰਨਾ। ਉਹਦੇ ਹੱਥ ਪੈਰ ਬੰਨੇ, ਜਗਵੇਦੀ ਬਣਾ ਕੇ ਰੱਖਿਆ, ਛੁਰੀ ਕੱਢੀ, ਜਦੋਂ ਹੀ ਕੱਢੀ ਉਹਦੀ ਬਲੀ ਚੜਾਵੇ ਪੁੱਤਰ ਦੀ, ਉਸੇ ਵੇਲੇ ਆਵਾਜ਼ ਆਈ, ਕਹਿੰਦਾ, ਹੇ ਅਬਰਾਹਮ। ਰੁਕ ਗਿਆ। ਕਹਿੰਦਾ, ਪਰਮੇਸ਼ਰ, ਮੈਂ ਹਾਜ਼ਰ ਹਾਂ। ਜੇ ਸਾਡੇ ਵਰਗਾ ਹੁੰਦਾ ਤੇ ਉਹਨੇ ਆਵਾਜ਼ ਨਹੀਂ ਸੀ ਸੁਣਨੀ। ਉਹਨੇ ਕਹਿਤਾ ਤੇ ਕਹਿਤਾ, ਹੁਣ ਕੋਈ ਗੱਲ ਨਹੀਂ। ਨਹੀਂ, ਆਵਾਜ਼ ਨਹੀਂ ਸੁਣਿਆ, ਉਹਨੂੰ ਪਤਾ ਪਰਮੇਸ਼ਰ ਨੇ ਇੰਤਜ਼ਾਮ ਕਰ ਦਿੱਤਾ ਵਾ, ਮੈਨੂੰ ਕੋਈ ਚੰਗੀ ਖੁਸ਼ਖਬਰੀ ਸੁਣਾਉਣ ਵਾਸਤੇ ਜਾ ਰਿਹਾ ਮੇਰਾ ਪਰਮੇਸ਼ਰ। ਰੁਕਿਆ, ਉਹਨੇ ਕਿਹਾ, ਇਹਨੂੰ ਦੁੱਖ ਕੋਈ ਨਾ ਪਹੁੰਚਾ। ਜਦੋਂ ਉਹਨੇ ਆਪਣਾ ਅੱਖਾਂ ਪਿਛਾਂਹ ਨੂੰ ਕਰਕੇ ਵੇਖੀਆਂ, ਪਿੱਛੇ ਭੌਂ ਕੇ ਵੇਖਿਆ, ਇੱਕ ਝਾੜੀ ਦੇ ਵਿੱਚ ਸ਼ਤਰਾਂਜ ਦੇ ਸਿੰਗ ਫਸੇ ਹੋਏ ਆ। ਉਹਨਾਂ ਨੂੰ ਲਿਆ ਤੇ ਆਪਣੇ ਪੁੱਤਰ ਦੀ ਜਗ੍ਹਾ ਉਹਨੂੰ ਹੋਮ ਦੀ ਬਲੀ ਕਰਕੇ ਪਰਮੇਸ਼ਰ ਵਾਸਤੇ ਚੜਾਇਆ ਔਰ ਪਰਮੇਸ਼ਰ ਨੇ ਉਸ ਜਗ੍ਹਾ ਤੇ ਉਹਦੇ ਪੁੱਤਰ ਨੂੰ ਕੀਤਾ ਬਚਾਇਆ, ਕਿਉਂਕਿ ਅਮਲਾਂ ਦੇ ਨਾਲ ਨਿਹਚਾ ਆ।
ਉਸ ਜਗ੍ਹਾ ਦਾ ਨਾਂ ਕੀ ਰੱਖਤਾ? ਯਹੋਵਾ ਯਿਰੇ। ਯਹੋਵਾ ਯਿਰੇ ਦਾ ਮਤਲਬ ਆ ਇੰਤਜ਼ਾਮੀ ਪਰਮੇਸ਼ਵਰ ਆ, ਜਿਹਨੇ ਇੰਤਜ਼ਾਮ ਕਰ ਦਿੱਤਾ। ਹਾਲੇਲੂਇਆ, ਹਾਲੇਲੂਇਆ। ਸਾਡਾ ਪਿਤਾ ਅਬਰਾਹਮ, ਜਿਹਨੇ ਕੀਤੀ ਆ ਵਿਸ਼ਵਾਸ, ਅਮਲਾਂ ਦੇ ਨਾਲ ਨਿਹਚਾ ਕੀਤੀ, ਤੇ ਅਮਲਾਂ ਦੇ ਨਾਲ ਕੀ ਹੋਇਆ? ਧਰਮੀ ਠਹਿਰਿਆ। ਤੁਸੀਂ ਕਾਫੀ ਜ਼ਿਆਦਾ ਐਗਜ਼ਾਮਪਲਾਂ ਜਿਹੜੀਆਂ ਅਸੀਂ ਪਰਮੇਸ਼ਰ ਦੇ ਪਾਕ ਵਚਨ ਦੇ ਵਿੱਚੋਂ ਵੇਖ ਸਕਦੇ ਹਾਂ। ਦਾਨੀਏਲ ਵੇਖੋ, ਦਾਨੀਏਲ ਨੂੰ ਸ਼ੇਰਾਂ ਦੇ ਘੋਰੇ ਵਿੱਚ ਪਾ ਦਿੱਤਾ। ਦਾਨੀਏਲ ਡਰਿਆ ਨਹੀਂ। ਕਿਉਂ ਨਹੀਂ ਡਰਿਆ? ਉਹਨੂੰ ਵਿਸ਼ਵਾਸ ਹੈ ਕਿ ਮੇਰਾ ਪਰਮੇਸ਼ਰ ਜਿਹੜਾ, ਜਿਹਦੀ ਮੈਂ ਉਪਾਸਨਾ ਕਰਦਾ ਹਾਂ, ਉਹ ਮੈਨੂੰ ਕਦੀ ਵੀ ਸ਼ੇਰਾਂ ਦੇ ਹੱਥ ਆਉਣ ਦੇਵੇਗਾ ਨਹੀਂ, ਕਦੀ ਮੈਂ ਇਸ ਤਰ੍ਹਾਂ ਨਹੀਂ ਮਰਾਂਗਾ। ਇੰਤਜ਼ਾਮ ਕਰੇਗਾ, ਇੰਤਜ਼ਾਮੀ ਪਰਮੇਸ਼ਰ ਹੈ। ਸੋ ਪ੍ਰਭੂ ਨੇ ਉਹਨੂੰ ਬਚਾਇਆ ਅਮਲਾਂ ਦੇ ਨਾਲ ਨਿਹਚਾ। ਤੇ ਜੇ ਵੈਸੇ ਨਿਹਚਾ ਹੁੰਦੀ ਤਾਂ ਉਹਨੇ ਡਰ ਜਾਣਾ ਸੀ, ਪਹਿਲੇ ਮਰ ਮੁਰ ਜਾਣਾ ਸੀ, ਜਾਂ ਕਈ ਇੰਤਜ਼ਾਮ ਕਰਨੇ ਸੀ। ਹੋ ਸਕਦਾ ਰਾਜੇ ਕੋਲੋਂ ਮਾਫੀ ਮੰਗਦਾ ਕਿ ਨਹੀਂ ਭਾਈ, ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਇਦਾਂ ਨਹੀਂ ਕਰਦਾ। ਪਰ ਉਹਨੂੰ ਵਿਸ਼ਵਾਸ ਹੈ ਕਿ ਮੇਰਾ ਪਰਮੇਸ਼ਰ ਹਰ ਕੰਮ ਨੂੰ ਕਰਨ ਦੀ ਪਾਵਰ ਰੱਖਦਾ, ਸ਼ਕਤੀ ਰੱਖਦਾ। ਪਰ ਅਸੀਂ ਇਸ ਚੀਜ਼ ਤੇ ਆਪਣੇ ਸਾਡੇ ਮਨ ਦੇ ਵਿੱਚ ਸ਼ੱਕ ਹੁੰਦਾ, ਪਰਮੇਸ਼ਰ ਤੇ ਕੀ ਕਰਦੇ ਆ? ਸ਼ੱਕ ਕਰਦੇ ਆ ਕਿ ਪਤਾ ਨਹੀਂ ਪਰਮੇਸ਼ਰ ਦੇ ਵਿੱਚ ਇੰਨੀ ਕੁ ਸਾਮਰਥ ਹੈ ਕਿ ਨਹੀਂ, ਪਤਾ ਨਹੀਂ ਆਹ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ। ਉਹਦੀ ਤਾਕਤ ਉੱਤੇ, ਉਹਦੀ ਸਾਮਰਥ ਉੱਤੇ ਆਪਾਂ ਕਰਦੇ ਆ, ਸ਼ੱਕ ਕਰਦੇ ਆ ਕਿ ਪਤਾ ਨਹੀਂ ਪਰਮੇਸ਼ਰ ਕੋਲ ਹੋਣਾ ਕਿ ਨਹੀਂ ਹੋਣਾ। ਜਦ ਕਿ ਕੁੱਲ ਧਰਤੀ ਤੇ ਆਕਾਸ਼ ਦਾ ਕੀ ਆ? ਮਾਲਕ ਆ। ਸਾਰੇ ਅਧਿਕਾਰ ਕਿਹਨੂੰ ਦਿੱਤੇ ਗਏ ਆ? ਪ੍ਰਭੂ ਯਿਸੂ ਮਸੀਹ ਨੂੰ। ਤੇ ਅਸੀਂ ਫਿਰ ਵੀ ਉਹਦੀ ਤਾਕਤ ਤੇ, ਉਹਦੀ ਸਾਮਰਥ ਦੇ ਉੱਤੇ ਫਿਰ ਵੀ ਅਸੀਂ ਸ਼ੱਕ ਕਰਦੇ ਹਾਂ ਕਿ ਪਤਾ ਨਹੀਂ ਹੋਣਾ ਕਿ ਨਹੀਂ, ਪਤਾ ਨਹੀਂ ਉਹ ਕਰ ਸਕਦਾ ਕਿ ਨਹੀਂ ਕਰ ਸਕਦਾ। ਸਾਡੇ ਕੋਲ ਜਦੋਂ ਵੀ ਕੋਈ ਬਿਮਾਰੀ ਹੈ, ਕੋਈ ਪਰੇਸ਼ਾਨੀ ਸਾਡੇ ਘਰ ਦੇ ਵਿੱਚ ਆ, ਕੋਈ ਆਫਤ ਆ, ਉਹਨੂੰ ਅਸੀਂ ਡਾਂਟੀਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹਨੂੰ ਕਦੀ ਵੱਡੀ ਨਾ ਬਣਾਈਏ ਕਿ ਬਿਮਾਰੀ ਤੇ ਬਹੁਤ ਵੱਡੀ ਆ, ਪਰਮੇਸ਼ਰ, ਇਹ ਤੇ ਮੇਰੀ ਬੜੀ ਵੱਡੀ ਬਿਮਾਰੀ ਆ, ਇਸ ਬਿਮਾਰੀ ਤੋਂ ਤਾਂ ਕੋਈ ਬਚਦਾ ਹੀ ਨਹੀਂ ਆ। ਆਹ ਜਿਹੜੀ ਮੇਰੀ ਆਫਤ ਆ, ਮੁਸੀਬਤ ਆ ਮੇਰੇ ਉੱਤੇ, ਤੇ ਬਹੁਤ ਹੀ ਵੱਡੀ ਆ, ਇਹਨੂੰ ਤੇ ਕੋਈ ਟਾਲ ਸਕਦਾ ਹੀ ਨਹੀਂ ਆ। ਕਦੀ ਵੀ ਉਸ ਬਿਮਾਰੀ ਨੂੰ, ਉਸ ਆਫਤ ਨੂੰ, ਉਸ ਮੁਸੀਬਤ ਨੂੰ ਵੱਡੀ ਨਾ ਆਖੀਏ। ਉਹ ਚੀਜ਼ ਕਦੀ ਪਰਮੇਸ਼ਰ ਦੇ ਅੱਗੇ ਨਾ ਲੈ ਕੇ ਜਿਹੜੀ ਕਹੇ ਕਿ ਬਹੁਤ ਵੱਡੀ ਆ। ਉਹਨੂੰ ਨੀਚਾ ਦਿਖਾਈਏ ਔਰ ਆਪਣੇ ਪਰਮੇਸ਼ਰ ਦੀ ਪਾਵਰ ਨੂੰ, ਆਪਣੇ ਪਰਮੇਸ਼ਰ ਨੂੰ ਸਭ ਤੋਂ ਉੱਚਾ ਵਿਖਾਈਏ ਕਿ ਮੇਰਾ ਪਰਮੇਸ਼ਰ ਸਭ ਤੋਂ ਉੱਚਾ, ਸਭ ਤੋਂ ਪਾਵਰਫੁਲ ਆ ਔਰ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਇਹ ਵਿਸ਼ਵਾਸ ਰੱਖੀਏ ਔਰ ਫਿਰ ਈਮਾਨ ਦੇ ਨਾਲ, ਨਿਹਚਾ ਦੇ ਨਾਲ ਉਹ ਪ੍ਰਾਰਥਨਾ ਕਰੀਏ ਅਮਲਾਂ ਸਹਿਤ। ਪ੍ਰਭੂ ਤੁਹਾਡੀ ਪ੍ਰਾਰਥਨਾ ਕਰੇਗਾ, ਜ਼ਰੂਰ ਸੁਣੇਗਾ। ਅੱਜ ਹੀ ਤੁਹਾਡੇ ਬੰਧਨ ਤੋੜੇਗਾ, ਅੱਜ ਹੀ ਤੁਹਾਡੇ ਚੋਂ ਸਾਰੀ ਬਿਮਾਰੀਆਂ, ਘਰਾਂ ਚੋਂ ਪਰੇਸ਼ਾਨੀਆਂ, ਤੰਗੀਆਂ ਤਕਲੀਫਾਂ ਅੱਜ ਹੀ ਖਤਮ ਹੋਣਗੀਆਂ, ਜੇ ਤੁਸੀਂ ਅਮਲਾਂ ਦੇ ਨਾਲ ਨਿਹਚਾ ਕਰੋਗੇ। ਔਰ ਇਹ ਬਿਪਤਾ ਨੂੰ, ਮੁਸੀਬਤਾਂ ਨੂੰ, ਪਰੇਸ਼ਾਨੀਆਂ ਨੂੰ, ਇਹਨਾਂ ਬਿਮਾਰੀਆਂ ਨੂੰ ਜੇ ਤੁਸੀਂ ਛੋਟਾ ਨੀਚਾ ਮਹਿਸੂਸ ਕਰੋਗੇ ਕਿ ਇਹ ਮੇਰੇ ਪਰਮੇਸ਼ਰ ਦੇ ਅੱਗੇ ਕੁਛ ਵੀ ਹੈਗੀ ਨਹੀਂ ਆ। ਹਾਲੇਲੂਇਆ, ਹਾਲੇਲੂਇਆ।
ਸੋ ਅਸੀਂ ਪਰਮੇਸ਼ਰ ਦੇ ਪਾਕ ਵਚਨ ਦੇ ਵਿੱਚ ਵੇਖਦੇ ਹਾਂ, ਜਿਸ ਤਰ੍ਹਾਂ ਵੇਖੀਏ ਤੇ ਐਗਜ਼ਾਮਪਲਾਂ ਬਹੁਤ ਜ਼ਿਆਦੀਆਂ ਨੇ। ਸਦਰਕ, ਮੇਸ਼ਕ, ਅਬੇਦਨਗੋ ਵੇਖੋ, ਬਲਦੀ ਅੱਗ ਦੀ ਭੱਠੀ ਵਿੱਚ ਸੁੱਟੇ ਗਏ। ਰਾਜੇ ਕੋਲੋਂ ਡਰੇ ਨਹੀਂ, ਸਿੱਧਾ ਜਵਾਬ ਦਿੱਤਾ। ਕਹਿੰਦਾ, ਨਾ ਤਾਂ ਅਸੀਂ ਰਾਜਾ ਜੀ ਮੱਥਾ ਟੇਕਾਂਗੇ ਤੇ ਨਾ ਇਹਦੀ ਪੂਜਾ ਕਰਨੀ ਹੈ। ਕਹਿੰਦਾ, ਸਾਡਾ ਪਰਮੇਸ਼ਰ ਜਿਹਦੀ ਅਸੀਂ ਉਪਾਸਨਾ ਕਰਦੇ, ਜਿਹਦੀ ਅਸੀਂ ਬੰਦਗੀ ਕਰਦੇ ਹਾਂ, ਸਾਨੂੰ ਅੱਗ ਦੀ ਬਲਦੀ ਭੱਠੀ ਤੋਂ ਬਚਾਉਣ ਦੀ ਤਾਕਤ ਰੱਖਦਾ ਆ। ਉਹਨਾਂ ਅੱਗ ਦੀ ਬਲਦੀ ਭੱਠੀ ਨੂੰ ਨੀਚਾ ਵਿਖਾਇਆ। ਉਹਨੇ ਕਿਹਾ, ਸਾਡਾ ਪਰਮੇਸ਼ਰ ਇਹ ਤਾਕਤ ਰੱਖਦਾ ਕਿ ਤੂੰ ਸਾਨੂੰ ਬਚਾ ਸਕਦਾ ਹੈ, ਤੇ ਉਹ ਬਚੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇੱਕ ਬੇਵਿਸ਼ਵਾਸਾ ਹੋਇਆ, ਉਹਦੇ ਬਾਰੇ ਥੋੜਾ ਜਿਹਾ ਪ੍ਰਭੂ ਦੇ ਪਾਕ ਵਚਨ ਵਿੱਚ ਲਿਖਿਆ, ਮੈਂ ਜ਼ਿਆਦਾ ਪੜ੍ਹਾਂਗਾ ਨਹੀਂ, ਸਮਾਂ ਜ਼ਿਆਦਾ ਲੱਗੇਗਾ। ਸੋ ਜਦੋਂ ਪਰਮੇਸ਼ਰ ਦੀ ਪਾਕ ਬਾਣੀ ਵਿੱਚ ਵੇਖਦੇ ਹਾਂ, ਇਹ ਪੜ੍ਹਨਾ ਵੀ ਤੁਸੀਂ ਘਰ ਜਾ ਕੇ ਪੜ੍ਹ ਸਕਦੇ ਹੋ। ਮੱਤੀ ਦੀ ਇੰਜੀਲ ਉਹਦਾ 14 ਅਧਿਆਇ ਦੇ ਵਿੱਚ ਇਹ ਸਾਰੀ ਲਿਖੀ ਆ। ਮੱਤੀ ਦੀ ਇੰਜੀਲ ਉਹਦਾ 14 ਅਧਿਆਇ ਉਹਦੀ ਇਹ 22 ਤੋਂ 25 ਤੱਕ ਵੇਖੀਏ ਤੇ ਇਹ ਸਾਰੀਆਂ ਚੀਜ਼ਾਂ ਲਿਖੀਆਂ। 22 ਅਧਿਆਇ ਸਾਰਾ, ਫਿਰ 14 ਅਧਿਆਇ ਸਾਰਾ ਪੜ੍ਹ ਸਕਦੇ ਭਾਵੇਂ। ਸੋ ਉੱਥੇ ਸਾਰਾ ਲਿਖਿਆ ਵਾ ਕਿ ਇੱਥੇ ਪਤਰਸ ਆ, ਪਰਮੇਸ਼ਰ ਦਾ ਦਾਸ ਪਤਰਸ, ਜਿਹੜਾ ਕਿ ਪ੍ਰਭੂ ਯੀਸ਼ੂ ਮਸੀਹ ਨੂੰ ਬਹੁਤ ਹੀ ਜ਼ਿਆਦਾ ਕੀ ਸੀ? ਪਿਆਰਾ ਸੀ। ਹਾਲੇਲੂਇਆ। ਪਤਰਸ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਪਰ ਇੰਜ ਹੋਇਆ, ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਭੀੜ ਨੂੰ ਵਿਦਾ ਕੀਤਾ ਔਰ ਯਿਸੂ ਮਸੀਹ ਪ੍ਰਾਰਥਨਾ ਕਰਨ ਵਾਸਤੇ ਚਲੇ ਗਏ ਔਰ ਚੇਲਿਆਂ ਨੂੰ ਕਿਹਾ, ਤੁਸੀਂ ਮੇਰੇ ਤੋਂ ਪਹਿਲਾਂ ਹੀ ਬੇੜੀ ਉੱਤੇ ਬੈਠੋ ਤੇ ਇਸ ਝੀਲ ਨੂੰ ਪਾਰ ਕਰ ਜਾਓ। ਪਰ ਝੀਲ ਦੇ ਵਿੱਚ ਬਹੁਤ ਵੱਡਾ ਤੂਫਾਨ ਸੀ। ਉਸ ਸਮੁੰਦਰ 'ਚ ਬੜਾ ਤੂਫਾਨ ਵੱਡਾ ਆ ਗਿਆ। ਜਦੋਂ ਵੱਡਾ ਤੂਫਾਨ ਆ, ਬੜੀ ਪਰੇਸ਼ਾਨੀ ਪਈ ਆ। ਉਧਰ ਯੀਸ਼ੂ ਮਸੀਹ ਜੀ ਆ ਰਹੇ ਆ ਪਾਣੀ ਉੱਤੇ ਚੱਲ ਕੇ ਉਹਨਾਂ ਵੱਲ ਨੂੰ। ਰਾਤ ਦੇ ਸਮਾਂ ਵੇਖ ਕੇ ਡਰ ਗਏ ਚੇਲੇ, ਇਹ ਤੇ ਮੁਸ਼ਕਲ ਦੇ ਵਿੱਚ ਆ ਤੇ ਕੌਣ ਤੁਰਿਆ ਆਉਂਦਾ ਭਈ, ਪਾਣੀ ਤੇ ਕੋਈ ਵੀ ਚੱਲ ਸਕਦਾ ਨਹੀਂ ਆ। ਉਹਨਾਂ ਸੋਚਿਆ ਕਿ ਇੱਥੇ ਭੂਤ ਹੀ ਹੋਣਾ ਕੋਈ, ਕਿਉਂਕਿ ਪਾਣੀ ਤੇ ਕੋਈ ਵੀ ਚੱਲ ਸਕਦਾ ਨਹੀਂ ਆ। ਤੇ ਨਾ ਸਾਡੇ ਮੰਨਣ ਦੇ ਅੰਦਰ ਗੱਲ ਆਉਂਦੀ ਆ। ਇਨਸਾਨ ਦੇ ਮੰਨਣ ਅੰਦਰ ਆਉਂਦਾ ਹੈ ਕੋਈ? ਆਉਂਦਾ ਇਨਸਾਨ ਦੇ ਮੰਨਣ ਅੰਦਰ? ਨਹੀਂ ਆਉਂਦਾ। ਆਪਾਂ ਕਹੀਏ ਕਿ ਪਾਣੀ ਤੇ ਤੁਰਿਆ ਜਾਣ ਡਿਆ, ਮੰਨਦੇ ਆਪਾਂ? ਆਪਾਂ ਨਹੀਂ ਯਾਰ, ਉਹਨੇ ਡੁੱਬ ਜਾਣਾ। ਛੋਟੀ ਜਿਹੀ ਚੀਜ਼ ਸੁੱਟੀ ਹੈ ਤੇ ਉਹ ਡੁੱਬ ਜਾਂਦੀ ਹੈ, ਤੇ ਇਹ ਤੇ ਫਿਰ ਬੰਦਾ ਇੰਨਾ ਭਾਰਾ ਵਾ। ਹਾਲੇਲੂਇਆ।
ਹਾਲੇਲੂਇਆ।
ਉਹ ਵੀ ਡਰ ਗਏ।
ਯਿਸੂ ਨੇ ਕਿਹਾ, ਨਾ ਡਰੋ, ਕਿਉਂ ਜੋ ਕੌਣ ਆ? ਮੈਂ ਆ। ਯਿਸੂ ਨੇ ਕਿਹਾ, ਮੈਂ ਆ। ਪਤਰਸ ਨੇ ਕਿਹਾ, ਕਹਿੰਦਾ, ਗੁਰੂ ਜੀ, ਜੇ ਤੁਸੀਂ ਹੋ ਤੇ ਮੈਨੂੰ ਆਗਿਆ ਦਿਓ ਕਿ ਮੈਂ ਵੀ ਤੁਹਾਡੇ ਕੋਲ ਚੱਲ ਕੇ ਪਾਣੀ ਤੇ ਤੁਰ ਕੇ ਤੁਹਾਡੇ ਕੋਲ ਆਵਾਂ। ਯਿਸੂ ਨੇ ਕਿਹਾ, ਆ ਜਾ। ਜਦੋਂ ਯਿਸੂ ਨੇ ਕਿਹਾ ਆ ਜਾ, ਬੜਾ ਖੁਸ਼ ਹੋਇਆ, ਖੁਸ਼ੀ ਦੇ ਨਾਲ ਪਾਣੀ ਤੇ ਤੁਰਦਾ ਜਾ ਰਿਹਾ ਪਤਰਸ ਵੀ। ਕੁਛ ਕੁ ਲਾਂਘਾਂ ਪੁੱਟੀਆਂ ਨੇ, ਵੱਡੀ ਛੱਲ ਆਈ, ਵੇਖਿਆ ਕਿ ਮੈਂ ਤੇ ਡੁੱਬ ਜਾਵਾਂਗਾ। ਹਾਲੇਲੂਇਆ। ਛੱਲ ਨੂੰ ਵੇਖ ਕੇ ਡਰਿਆ, ਕਹਿੰਦਾ ਮੈਂ ਡੁੱਬ ਜਾਵਾਂਗਾ। ਜਦ ਕਿ ਸਾਹਮਣੇ ਕੌਣ ਆ? ਸਾਹਮਣੇ ਕੌਣ ਆ? ਯਿਸੂ ਮਸੀਹ। ਪਰ ਫਿਰ ਵੀ ਵੇਖ ਕੇ ਕੀ ਹੋ ਗਿਆ? ਡਰਿਆ, ਮੈਂ ਤੇ ਡੁੱਬ ਜਾਵਾਂਗਾ। ਯਿਸੂ ਮਸੀਹ ਨੇ ਕਿਹਾ, ਹੇ ਥੋੜੀ ਪ੍ਰਤੀਤ ਵਾਲਿਆ, ਉਹਦੀ ਬਾਂਹ ਨੂੰ ਫੜ ਕੇ ਖਿੱਚਿਆ, ਉਠਾ ਲਿਆ। ਕਹਿੰਦੇ, ਹੇ ਥੋੜੀ ਪ੍ਰਤੀਤ ਵਾਲਿਆ, ਜਦੋਂ ਮੈਂ ਤੇਰੇ ਨਾਲ ਆ, ਤੂੰ ਕਿਵੇਂ ਹੋ ਸਕਦਾ ਕਿ ਤੂੰ ਡੁੱਬ ਜਾਵੇਂਗਾ? ਅਸੀਂ ਵੀ ਇਸ ਤਰ੍ਹਾਂ ਦਾ ਵਿਸ਼ਵਾਸ ਕਰਦੇ ਹਾਂ, ਸਭ ਕੁਝ ਪਤਾ ਵੀ ਆ, ਜਾਣਦੇ ਵੀ, ਉਹਨੇ ਵੀ ਬੜੀਆਂ ਬੜੀਆਂ ਵੱਡੀਆਂ ਕਰਾਮਾਤਾਂ ਵੇਖੀਆਂ ਯਿਸੂ ਦੇ ਨਾਲ ਰਹਿ ਕੇ। ਅੱਜ ਅਸੀਂ ਵੀ ਵੇਖਦੇ ਹਾਂ ਕਿ ਯਿਸੂ ਵਿੱਚ ਹਰ ਤਰ੍ਹਾਂ ਦੀ ਪਾਵਰ ਆ, ਹਰ ਕੰਮ ਕਰ ਸਕਦਾ ਵਾ। ਅਸੀਂ ਵੀ ਸਾਰੀਆਂ ਕਰਾਮਾਤਾਂ ਵੇਖਦੇ ਹਾਂ, ਹਰ ਸਭ ਚੀਜ਼ਾਂ ਸਾਡੇ ਨਾਲ ਹੁੰਦੀਆਂ ਨੇ, ਪਰ ਅਸੀਂ ਫਿਰ ਵੀ ਵਿਸ਼ਵਾਸ ਨਹੀਂ ਕਰਦੇ। ਫਿਰ ਵੀ ਕਹਾਂਗੇ ਸ਼ਾਇਦ ਅਸੀਂ ਡੁੱਬ ਹੀ ਜਾਈਏ, ਪਤਾ ਨਹੀਂ ਸਾਡਾ ਕੰਮ ਹੋਣਾ ਕਿ ਨਹੀਂ। ਅਸੀਂ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਵੱਡਾ ਸਟੈਪ ਲੈ ਨਹੀਂ ਪਾਉਂਦੇ। ਇਸੇ ਕਰਕੇ ਕੋਈ ਬਿਜ਼ਨਸ ਕਰਨਾ ਵਾ, ਕੋਈ ਵੱਡਾ ਕੰਮ ਕਰਨਾ ਵਾ, ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਆਪਾਂ ਸਟੈਪ ਲੈ ਹੀ ਨਹੀਂ ਪਾਉਂਦੇ, ਸਾਡੇ ਸਾਰਾ ਹੀ ਪੈਸਾ ਕਿਤੇ ਡੁੱਬ ਨਾ ਜਾਵੇ, ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ। ਜਦੋਂ ਪ੍ਰਭੂ ਦੇ ਹੱਥ ਵਿੱਚ ਦੇਵਾਂਗੇ, ਅਮਲਾਂ ਦੇ ਸਹਿਤ ਨਿਹਚਾ ਹੋਵੇਗੀ, ਸਾਨੂੰ ਪਤਾ ਕਿ ਸਾਡਾ ਪਰਮੇਸ਼ਰ ਜਿਹਦੇ ਨਾਂ ਤੇ ਅਸੀਂ ਸਾਰਾ ਕੁਝ ਕਰ ਦਿੱਤਾ ਤੇ ਸਾਰਾ ਕੁਝ ਕਰਨ ਦੀ ਪਾਵਰ ਵੀ ਉਹ ਰੱਖਦਾ ਆ, ਤੇ ਸਾਡਾ ਕੰਮ ਇਹ ਸਫਲ ਹੋਵੇਗਾ ਜ਼ਰੂਰ। ਹੋ ਗਿਆ ਸਗੋਂ ਤੇ ਸਾਡਾ ਹੋਵੇਗਾ ਵੀ। ਇਸੇ ਕਰਕੇ ਆਪਾਂ ਕੋਈ ਸਟੈਪ ਲੈ ਪਾਉਂਦੇ ਆਪਣੀ ਜ਼ਿੰਦਗੀ ਵਿੱਚ। ਜਦੋਂ ਰਿਸਕ ਲਵਾਂਗੇ, ਵੱਡਾ ਸਟੈਪ ਲਵਾਂਗੇ ਪ੍ਰਭੂ ਦੇ ਵਿੱਚ, ਤੇ ਸਾਡੀ ਜ਼ਿੰਦਗੀ ਵੀ ਤਾਂ ਹੀ ਬਦਲਣੀ ਆ। ਜਿੰਨੀ ਦੇਰ ਤੱਕ ਤੁਸੀਂ ਖੂਹ 'ਚ ਰਹੋਗੇ ਨਾ, ਖੂਹ 'ਚ ਰਹੀਏ ਤੇ ਕਹਿੰਦੇ ਹੁੰਦੇ ਆ, ਖੂਹ ਦਾ ਡੱਡੂ ਜਿਹੜਾ ਕਿੱਥੇ ਰਹਿ ਜਾਂਦਾ ਭਈ? ਖੂਹ 'ਚ ਹੀ। ਤੇ ਜਦੋਂ ਸਮੁੰਦਰ ਵਿੱਚ ਨਿਕਲੋਗੇ, ਇੱਕ ਵੱਡਾ ਸਟੈਪ ਲੈਣਾ ਪਏਗਾ, ਫਿਰ ਤੁਸੀਂ ਆਪਣੇ ਆਪ ਪਰਮੇਸ਼ਰ ਤੁਹਾਨੂੰ ਅੱਗੇ ਵਧਾਵੇਗਾ। ਜਿਹਨੂੰ ਮਰਜ਼ੀ ਤਾੜੀ ਮਾਰੋਗੇ, ਬਰਕਤਾਂ ਤੇ ਬਰਕਤਾਂ ਹੀ ਹੋਣਗੀਆਂ। ਪਰ ਪਹਿਲਾਂ ਵੱਡਾ ਸਟੈਪ ਲੈਣਾ ਪੈਣਾ ਨਿਹਚਾ ਦੇ ਨਾਲ, ਅਮਲਾਂ ਸਹਿਤ ਨਿਹਚਾ ਕਰਕੇ ਕੋਈ ਵੀ ਕੰਮ ਕਰੋਗੇ ਤੇ ਪ੍ਰਭੂ ਤੁਹਾਨੂੰ ਕਰੇਗਾ, ਸੰਪੂਰਨ ਕਰੇਗਾ, ਉਹਦੇ 'ਚ ਤੁਹਾਨੂੰ ਕੀ ਕਰੇਗਾ? ਵਧਾਵੇਗਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸੋ ਅਸੀਂ ਉਸ ਚੀਜ਼ ਨੂੰ ਪ੍ਰੈਕਟੀਕਲ ਨਹੀਂ ਕਰਦੇ। ਦੁਆ ਜ਼ਰੂਰ ਕਰਦੇ ਹਾਂ, ਦੁਆ ਦੀ ਘਾਟ ਕੋਈ ਨਹੀਂ ਹੈ। ਤੁਸੀਂ ਸਵੇਰੇ, ਸ਼ਾਮੀ, ਦੁਪਹਿਰੇ ਸਾਰੇ ਪ੍ਰਾਰਥਨਾ ਕਰਨ ਵਾਲੇ ਲੋਕ ਹੋ। ਪ੍ਰਾਰਥਨਾ ਤੁਸੀਂ ਕਰਦੇ ਹੋ, ਪਰ ਉਹਦੇ ਨਾਲ ਨਾਲ ਜਿਹੜੀ ਨਿਹਚਾ ਤੁਸੀਂ ਕੀਤੀ ਹੁੰਦੀ ਨਾ, ਉਹ ਅਮਲਾਂ ਵਾਲੀ ਨਿਹਚਾ ਨਹੀਂ ਹੁੰਦੀ। ਅਮਲਾਂ ਬਾਝੋਂ ਨਿਹਚਾ ਕੀ ਆ? ਮੁਰਦਾ ਵਾ। ਅਮਲਾਂ ਬਾਝੋਂ ਨਿਹਚਾ ਕੀ ਆ ਭਈ? ਮੁਰਦਾ ਵਾ।
ਅਸੀਂ ਉਹ ਪੁਰਾਣੀ ਚੀਜ਼ ਨੂੰ ਛੱਡਦੇ ਨਹੀਂ, ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ। ਸੋ ਇੱਕ ਹੋਰ ਮੈਨੂੰ ਗੱਲ ਯਾਦ ਆ ਗਈ ਆ। ਸੋ ਜਦੋਂ ਯਰੀਹੋ ਸ਼ਹਿਰ ਦੇ ਵਿੱਚ ਇੱਕ ਅੰਨ੍ਹਾ ਸੜਕ ਦੇ ਕਿਨਾਰੇ ਬੈਠਾ ਵਾ, ਬਰਤਮਈ ਦਾ ਪੁੱਤਰ ਅੰਨ੍ਹਾ ਸੜਕ ਤੇ ਬੈਠਾ ਵਾ। ਉਹਨੇ ਯਿਸੂ ਮਸੀਹ ਨੂੰ ਵੇਖਿਆ ਕਿ ਯਿਸੂ ਮਸੀਹ ਜਾ ਰਿਹਾ, ਨਾਲ ਭੀੜਾਂ ਜਾ ਰਹੀਆਂ ਨੇ। ਉੱਚੀ ਆਵਾਜ਼ ਸੁਣੀ ਕਿ ਕਿਹੜੀ ਭੀੜ ਦੀ ਆਵਾਜ਼ ਆ ਪਈ। ਉਹਨੇ ਕਿਹਾ ਯਿਸੂ ਮਸੀਹ ਜਾ ਰਿਹਾ। ਉਹਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕੀਤਾ, ਕਹਿੰਦਾ, ਹੇ ਯਿਸੂ ਦਾਊਦ ਦੇ ਪੁੱਤਰ, ਮੇਰੇ ਤੇ ਕੀ ਕਰ, ਦਇਆ ਕਰ ਦੇ। ਯਿਸੂ ਨੇ ਉਹਦੀ ਆਵਾਜ਼ ਨੂੰ ਸੁਣਿਆ, ਕਿਉਂਕਿ ਉਹਦੀ ਨਿਹਚਾ ਵਾਲੀ ਦੁਆ ਸੀ। ਉਹਦੀ ਪ੍ਰਾਰਥਨਾ ਕਿਹੜੀ ਆ? ਅਮਲਾਂ ਸਹਿਤ ਸੀ, ਨਿਹਚਾ ਵਾਲੀ ਸੀ। ਯਿਸੂ ਦਿਲਾਂ ਤੇ ਗੁਰਦਿਆਂ ਜਾਂਚਣ ਵਾਲਾ ਵਾ। ਹਾਲੇਲੂਇਆ। ਯਿਸੂ ਨੇ ਆਪਣੇ ਕੋਲ ਕੁਛ ਆਦਮੀ ਭੇਜੇ, ਕਹਿੰਦਾ ਉਹਨੂੰ ਮੇਰੇ ਕੋਲ ਲੈ ਕੇ ਆਓ। ਉਹ ਗਏ ਆ, ਜਾ ਕੇ ਉਹਨਾਂ ਨੂੰ ਉਹਨੂੰ ਫੜਿਆ, ਕਹਿੰਦੇ ਆ ਭਾਈ, ਤੈਨੂੰ ਯਿਸੂ ਬੁਲਾਉਂਦਾ। ਉੱਠਿਆ, ਉੱਠ ਕੇ ਤੇ ਜਿਹੜਾ ਸੜਕ ਦੇ ਕੰਢੇ ਮੰਗਦਾ ਵਾ, ਆਪਣੇ ਕੋਲ ਜੋ ਉਹਦੇ ਕੋਲ ਕੱਪੜਾ ਜਿਹੜਾ ਵਿਛਾ ਕੇ ਬੈਠਾ ਰਹਿੰਦਾ ਵਾ, ਉਹ ਵੀ ਛੱਡਤਾ, ਜਿਹੜੇ ਭਾਂਡੇ ਵਿੱਚ ਮੰਗਦਾ ਉਹ ਵੀ ਛੱਡ ਦਿੱਤਾ, ਜਿਹੜਾ ਸੋਟਾ ਉਹਦੇ ਕੋਲ ਆ ਪਿਆ, ਜਿਹੜੀ ਚੀਜ਼ਾਂ ਆਪਣੀ ਸਾਰੀ ਚੀਜ਼ ਵਸਤ ਉੱਤੇ ਛੱਡ ਦਿੱਤੀ, ਕਿਉਂਕਿ ਉਹਨੇ ਅਮਲਾਂ ਸਹਿਤ ਨਿਹਚਾ ਕੀਤੀ। ਉਹਨੂੰ ਪਤਾ ਕਿ ਇਹ ਚੀਜ਼ਾਂ ਮੈਂ ਪਿੱਛੇ ਛੱਡ ਦਿੱਤੀਆਂ ਨੇ, ਇਹਨਾਂ ਦੀ ਮੈਨੂੰ ਦੁਬਾਰਾ ਮੁੜ ਕੇ ਲੋੜ ਨਹੀਂ ਪੈਣੀ। ਹਾਲੇਲੂਇਆ। ਉਹਨੂੰ ਪਤਾ ਮੈਂ ਚੰਗਾ ਹੋ ਗਿਆ, ਅਮਲਾਂ ਨਾਲ ਨਿਹਚਾ ਕੀਤੀ ਕਿ ਮੈਂ ਹੁਣ ਚੰਗਾ ਹੋ ਗਿਆ, ਕਿਉਂਕਿ ਇਹ ਚੀਜ਼ਾਂ ਦੀ ਹੁਣ ਮੈਨੂੰ ਲੋੜ ਪੈਣੀ ਨਹੀਂ ਆ। ਤੇ ਉਹਦੀ ਅਮਲਾਂ ਨਾਲ ਜਿਹੜੀ ਨਿਹਚਾ ਵਾ, ਉਹਨੂੰ ਵੇਖ ਕੇ ਤੇ ਯਿਸੂ ਮਸੀਹ ਨੇ ਉਹਦੀਆਂ ਅੱਖੀਆਂ ਨੂੰ ਸੁਜਾਖਾ ਕਰ ਦਿੱਤਾ। ਉਹਨੇ ਕਿਹਾ, ਜਾ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ। Hallelujah, hallelujah, hallelujah. ਸੋ ਪ੍ਰਭੂ ਤੁਹਾਨੂੰ ਬਹੁਤ ਸਾਰੀ ਵੱਡੀ ਬਰਕਤ, ਵੱਡੀ ਆਸ਼ੀਸ਼ ਦੇਵੇ। ਸੋ ਨਿਹਚਾ ਜਿਹੜੀ ਉਹ ਅਮਲਾਂ ਸਹਿਤ ਹੋਣੀ ਚਾਹੀਦੀ ਹੈ। ਅਮਲਾਂ ਬਾਝੋਂ ਨਿਹਚਾ ਜਿਹੜੀ ਕੀ ਆ, ਬਿਲਕੁਲ ਹੀ ਮੁਰਦਾ ਹੈ। ਇਹਦਾ ਆਪਾਂ ਯਾਕੂਬ ਦਾ ਖੱਤ ਉਹਦਾ 2 ਅਧਿਆਇ ਦੀ ਲਾਸਟ ਆਇਤ ਪੜ੍ਹ ਕੇ ਸਮਾਪਤੀ ਕਰ ਦਵਾਂਗੇ।
ਜੇਕਰ ਆਤਮਾ ਬਾਝੋਂ ਸਰੀਰ ਮੁਰਦਾ ਹੈ,
ਜਿਵੇਂ ਆਤਮਾ ਦੇ ਬਾਝੋਂ ਸਰੀਰ ਮੁਰਦਾ ਆ,
ਤੀਕਰ ਹੀ ਅਮਲਾਂ ਬਾਝੋਂ ਨਿਹਚਾ ਮੁਰਦਾ ਹੈ।
ਬਿਲਕੁਲ ਕਹਿੰਦਾ ਵੈਸੇ ਹੀ ਅਮਲਾਂ ਬਾਝੋਂ ਨਿਹਚਾ ਕੀ ਆ? ਮੁਰਦਾ ਜੇ। ਜਿਵੇਂ ਆਤਮਾ ਦੇ ਬਾਝੋਂ ਸਰੀਰ ਕੀ ਆ? ਮੁਰਦਾ ਵਾ। ਆਤਮਾ ਸਾਡੇ ਵਿੱਚ ਆ ਤੇ ਸਰੀਰ ਕੀ ਆ? ਜਿਉਂਦੀ ਜਾਨ। ਇਹ ਸਰੀਰ ਤੁਰਿਆ ਫਿਰਨ ਡਿਆ, ਭੱਜਦੇ ਆ, ਨੱਠਦੇ ਆ, ਆਪਣਾ ਕਾਰੋਬਾਰ ਕਰਦੇ ਆ, ਪ੍ਰਭੂ ਦੀ ਮਹਿਮਾ ਕਰਦੇ ਆ, ਹਰ ਚੀਜ਼ ਅਸੀਂ ਕਰਦੇ ਆ, ਹਰ ਐਕਟੀਵਿਟੀ ਸਾਡੇ ਸਰੀਰ ਵਿੱਚ ਹੁੰਦੀ ਹੈ। ਪਰ ਜਦੋਂ ਇਹ ਆਤਮਾ ਨਿਕਲ ਜਾਂਦਾ ਤੇ ਫਿਰ ਜਿੱਥੇ ਬੰਦਾ ਪਿਆ ਰਹਿੰਦਾ, ਉੱਥੇ ਪਿਆ ਰਹਿੰਦਾ, ਕਦੀ ਆਪਣੀ ਮਾਸਾ ਵੀ ਉਂਗਲ ਤੱਕ ਨਹੀਂ ਆਪਣੀ ਹਿਲਾ ਸਕਦਾ। ਕਿ ਹਿਲਾ ਲੈਂਦਾ ਆਪੇ? ਨਹੀਂ ਨਾ ਹਿਲਾਉਂਦਾ।
ਕਹਿੰਦਾ ਇਸੇ ਤਰ੍ਹਾਂ ਜਿਸ ਤਰ੍ਹਾਂ ਆਤਮਾ ਦੇ ਬਾਝੋਂ ਸਰੀਰ ਜਿਹੜਾ ਮੁਰਦਾ ਹੋ ਜਾਂਦਾ, ਆਤਮਾ ਨਿਕਲ ਜਾਵੇ ਤੇ, ਇਸੇ ਤਰ੍ਹਾਂ ਹੀ ਅਮਲਾਂ ਦੇ ਬਾਝੋਂ ਨਿਹਚਾ ਕੀ ਆ? ਮੁਰਦਾ ਵਾ। ਜੇ ਕਿ ਅਮਲ ਨਹੀਂ ਵਿੱਚ, ਅਮਲ ਹੈਗੇ ਆ ਤੇ ਆਤਮਾ ਪੈ ਜਾਂਦੀ ਇਸ ਨਿਹਚਾ ਵਿੱਚ। ਜਦੋਂ ਆਤਮਾ ਪੈ ਜਾਏ ਤੇ ਸਾਰੇ ਕੰਮ ਜਿਵੇਂ ਬੰਦਾ ਕਰਦਾ ਆ ਤੇ ਸਾਰੇ ਕੰਮ ਆਪਣੇ ਆਪ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਸੇ ਤਰ੍ਹਾਂ ਹੀ ਜਦੋਂ ਅਮਲਾਂ ਸਹਿਤ ਨਿਹਚਾ ਹੋਵੇਗੀ, ਫਿਰ ਸਾਡੀਆਂ ਸਾਰੀਆਂ ਮੁਸ਼ਕਲਾਂ, ਸਾਡੀਆਂ ਸਾਰੀਆਂ ਪਰੇਸ਼ਾਨੀਆਂ ਜਾਣਗੀਆਂ, ਸਾਡੇ ਸਾਰੇ ਬੰਧਨ ਟੁੱਟਣਗੇ, ਸਾਨੂੰ ਸਾਰੀਆਂ ਆਸ਼ੀਸ਼ਾਂ ਮਿਲਣਗੀਆਂ। ਪਰ ਉਦੋਂ ਜਦੋਂ ਅਸੀਂ ਨਿਹਚਾ ਜਿਹੜੀ ਆਪਣੀ ਅਮਲਾਂ ਵਾਲੀ ਬਣਾਵਾਂਗੇ, ਉਹ ਤੇ ਅਮਲ ਕਰਾਂਗੇ, ਉਹ ਤੇ ਪ੍ਰੈਕਟੀਕਲ ਕਰਾਂਗੇ ਕਿ ਹਾਂ, ਅਸੀਂ ਇਹ ਮੰਗ ਲਿਆ ਵਾ, ਇਹ ਪਰਮੇਸ਼ਰ ਨੇ ਸਾਨੂੰ ਦੇ ਦਿੱਤਾ, ਤੇ ਸਾਡੇ ਵਾਸਤੇ ਹੋ ਜਾਵੇਗਾ। ਨਹੀਂ ਤੇ ਇਦਾਂ ਕਹੀ ਜੋ ਅਸੀਂ ਵਿਸ਼ਵਾਸੀ ਆ, ਯਿਸੂ ਨੂੰ ਮੰਨਦੇ, ਨਿਹਚਾਵਾਨ ਆ, ਪ੍ਰਾਰਥਨਾ ਵੀ ਕਰਦੇ ਆ ਤੇ ਸ਼ੱਕ ਵੀ ਕਰੀ ਜਾਂਦੇ, ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ, ਤੇ ਕਦੇ ਫਿਰ ਹੋਣਾ ਨਹੀਂ ਜੀ। ਸੋ ਪ੍ਰਭੂ ਤੁਹਾਨੂੰ ਇਸ ਵਚਨ ਦੇ ਦੁਆਰਾ ਵੱਡੀ ਬਰਕਤ, ਵੱਡੀ ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ।